ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰੇ ਉਹ ਨਹੀਂ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਰ ਚੋਲਣ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਆ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵੀ ਵਿਚੋਲਣ ਨੂੰ ਸਾਰਾ ਕੁਝ ਦੱਸਿਆ ਅਸੀਂ ਵਿਚੋਲਣ ਨੇ ਸਾਨੂੰ ਕੁਝ ਨਹੀਂ ਕੀ ਨਾਮ ਹੈ ਤੁਹਾਡਾ? ਅਫਰੀਦ ਖਰ ਕਿੱਥੋਂ ਦੇ ਰਹਿਣ ਆ? ਅਸੀਂ ਮੁਕੇ ਦਾ ਅ ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ ਕੀ ਗੱਲ ਹੋਈ ਆ? ਅੱਜ ਥਾਣੇ ਵੀ ਪਹੁੰਚੇ ਹਾਂ ਵਿਆਹ ਤੇ ਕਰਾਉਣ ਦੀ ਬਜਾਏ ਥਾਣੇ ਪਹੁੰਚੇ ਹਾਂ ਕੀ ਗੱਲ ਕੀ ਹੋਈ? ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇਖ ਦੇਖਈਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿਗਦੇ ਰਹੇ ਉਹ ਨਹੀਂ ਆਈ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਆ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਦੱਸਿਆ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੀ ਦਾ ਮੁੰਡਾ ਬਾਗੇਪੁਰ ਦਾ ਕੀ ਕੰਮ ਕੀ ਕਰਦੇ ਹੋ ਸੁਨਿਆਰੀ ਦੀ ਦੁਕਾਨ ਸੁਨਿਆਰੀ ਨਾਮ ਹੈ ਉਹਦਾ ਰਣਦੀਪ ਕੰਡਾ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ ਵਿਚੋਲੇ ਨੇ ਤੁਹਾਨੂੰ ਕੁਝ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅਸੀਂ ਲੋਕਲ ਮੋਗੀ ਰੱਖਿਆ ਸੀ ਮਾਸੀ ਘਰ ਰੱਖਿਆ ਸੀਗਾ ਕਿਉਂਕਿ ਸਾਡੇ ਚ ਇੰਨੀ ਗੰਜائش ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ ਕਰਕੇ ਅਸੀਂ ਮਾਸੀ ਘਰ ਹੀ ਰੱਖਿਆ ਸੀ ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਆਏ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਅਸੀਂ ਪੇਪਰ ਮੈਰਿਜ ਕਿਆ ਪੀਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਉਹਨਾਂ ਨੇ ਕਿ ਸਾਨੂੰ ਕੋਈ ਮੱਤ ਤੋਂ ਚਲੇ ਗਏ ਜਿੱਦਾਂ ਸਾਨੂੰ ਪਤਾ ਲੱਗਾ ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ ਨਹੀਂ ਅੱਜ ਫੋਨ ਕੀਤਾ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਸਾਡੀ ਸਿਰਫ ਵਿਚੋਲਣ ਨਾਲ ਗੱਲ ਹੋਈ ਤੇ ਸਾਨੂੰ ਉੱਧਰ ਸੱਦਿਆ ਗਿਆ ਉਸ ਤੋਂ ਬਾਅਦ ਜਵਾਬ ਦਿੱਤਾ ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ ਉੱਥੇ ਬੈਠੇ ਸੀ ਮੁੰਡੇ ਹਾਂਜੀ ਬੈਠੇ ਹੋਏ ਸੀ ਕੀ ਕਿਹਾ ਕੀ ਕਿਹਾ ਉਹਨਾਂ ਨੇ ਤੁਹਾਨੂੰ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ ਉਹ ਕਹਿੰਦੇ ਵੀ ਤੁਸੀਂ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ ਸਾਨੂੰ ਦੱਸੋ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ ਕਹਿੰਦੇ ਵੀ ਸਾਡੀ ਮਾਈਂਡ ਚੋਂ ਸਕਿਪ ਹੋ ਗਿਆ ਥੋੜੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਛ ਨਹੀਂ ਹੁਣ ਕੀ ਮੰਗ ਕੀ ਕਰਦੇ ਆ ਮੈਂ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ ਜਿੱਦਾਂ ਅਸੀਂ ਕਹਿੰਨੇ ਆ ਮੇਰੇ ਲਾਵਾ ਫੇਰੇ ਹੋਣ ਤੇ ਮੈਂ ਉੱਥੇ ਵਿਆਹ ਕਰਾਉਣਾ ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ ਸਾਰੇ ਮੋਕੇ ਨੂੰ ਪਤਾ ਲੱਗ ਗਿਆ ਵੀ ਮੇਰੇ ਛੜਨਾ ਕੁੜੀ ਦਾ ਸੰਡੇ ਨੂੰ ਆਪਣੇ ਮੰਗਣੀ ਸੀਗੀ ਠੀਕ ਹੈ ਤੇ ਮੰਮੀ ਨੂੰ ਫੋਨ ਆਇਆ ਸੀ ਮੈਂ ਹਮਤੇ ਸੀਗਾ ਕਿ ਮੰਮਾ ਨੂੰ ਮੇਰੀ ਫੋਨ ਆਇਆਗਾ ਦੀਪਕ ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ ਆਪਾਂ ਸ਼ਗਨ ਪੌਣਾ ਠੀਕ ਹੈ ਜੀ ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਹੁੰਚ ਲਗੇ ਸੀ ਠੀਕ ਹੈ ਤੇ ਸ਼ਗਨ ਜੂਗਰ ਪਾ ਉਹਨਾਂ ਨੇ ਜਿਆਦਾ ਗੱਲ ਕਰਨ ਨਾ ਕੀਤੀ ਡਿਸਕਸ ਕੀਤੀ ਤੇ ਸਿਰਫ ਮੰਮੀ ਨੇ ਮੈਨੂੰ ਕਹਿੰਦੇ ਮੁੰਡਾ ਚੰਗਾ ਫੈਮਿਲੀ ਚੰਗੀ ਹੈ ਤੁਹਾਨੂੰ ਬਚੋਲਣ ਨੇ ਕੋਈ ਗਲਤੀ ਕੀਤੀ ਨਹੀਂ ਹਣਾ ਠੀਕ ਹੈ ਚਲੋ ਕਹਿੰਦੇ ਸ਼ਗਨ ਪਾ ਦੋ ਠੀਕ ਹੈ ਆਪਾਂ ਤਿੰਨ ਦਿਨਾਂ ਬਾਅਦ ਵਿਆਹ ਕਰ ਦਾਂਗੇ ਤੁਹਾਨੂੰ ਜਲਦੀ ਵਿਆਹ ਦੀ ਆ ਸਾਡੇ ਕਹ ਘੜੇ ਕੋਈ ਨੇ ਉਹਨਾਂ ਨੇ ਕਿਹਾ ਸੀਗੇ ਰਿਸ਼ਤਦਾਰਾਂ ਨੇ ਕਿ ਆ ਹੁਣ ਜਲਦੀ ਭਾਜੇ ਤਾਂ ਕਿ ਕੁੜੀ ਦਾ ਕੋਈ ਫੰਕਸ਼ਨ ਕਰੀ ਇਸ ਕਰਕੇ ਤੇ ਉਸ ਵਾਰੀ ਆਪਣੇ ਲੋ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ ਠੀਕ ਆ ਚਲੋ ਕੁੜੀ ਦਾ ਕਰ ਕਰਤਾ ਨਾ ਮੇਰੇ ਸਿਰ ਤੇ ਮੇਰਾ ਪਿਓ ਹੈ ਠੀਕ ਦਿਹਾੜੀਦਾਰ ਬੰਦਾ ਹੀ ਮੈਂ ਜੇ ਮੈਂ ਅੱਜ ਕਾਰ ਕੰਮ ਕਰੂੰਗਾ ਤਾਂ ਮੈਂ ਕੱਲ ਜਾ ਕੇ ਅੱਧੇ ਘਰ ਦੇ ਨੂੰ ਖਵਾਉਂਗਾ ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ ਸਾਰੇ ਸੁਪਨੇ ਚੂਰ ਹੋ ਗਏ ਆ ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਸਰ ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਹੈ ਦੇਖੋ ਕੁੜੀ ਲਈ ਚਾ ਸੀਗੇ ਅੰਦਰੋਂ ਠੀਕ ਆ ਜ ਉਦੇ ਸੁਪਨੇ ਸੋਚੇ ਸੀਗੇ ਉਹ ਸੁਪਨੇ ਟੁੱਟ ਚੁੱਕੇ ਨੇਗੇ ਜਿਹੜੀ ਆਪਣੀ ਬਚੋਲਣ ਠੀਕ ਆ ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਨਾਲ ਕੋ ਰੱਖਿਆ ਜੋ ਸਾਨੂੰ ਨਹੀਂ ਪਤਾ ਸੀਗੇ ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਘਰ ਤਾਂ ਸਾਰਾ ਕੋਲ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵੇ ਬਰਾਤ ਲੈ ਕੇ ਆਉਂਦੇ ਪਏ ਨੇ ਫੜ ਤੋੜ ਕੇ ਕਿਸੇ ਤੋਂ ਮਤਲਬ ਮੇਰੇ ਫੈਮਲੀ ਨੇ ਪੂਰੀ ਹੈਲਪ ਕੀਤੀ ਮੈਂ ਬਾਹਰੋਂ ਕਰਜ ਤੇ ਪਹ ਪਹ ਚਕੇ ਅਸੀਂ ਪੂਰਾ ਸਾਰਾ ਕੋ ਪਿਆਰ ਕਰਤਾ ਤੇ ਸਵੇਰ ਦੀ 10 ਵੇ ਦੀ ਬਰਾਤ ਰੈਡੀ ਹੋ ਗਈ ਸਸ ਅਸੀਂ ਸਵੇਰ ਉੱਥੇ ਮੈਂ ਕੰਮਕਾਰ ਖਾਲ ਕੋ ਦੇਖਿਆ ਦੇ 10 ਦੇ 11 ਬਜੇ 11 ਦੇ 12 ਬਜੇ 1 ਡੇਢ ਬਜੇ ਅਸੀਂ ਫੋਨ ਤੇ ਵਿਚੋਲੇ ਲਾਈ ਜਾਈਏ ਫੋਨ ਨਾ ਚੱਕ ਅਨਸਰ ਕਰਨ ਕਦੀ ਅਸੀਂ ਮੁੰਡੇ ਵਾਲ ਨੂੰ ਫੋਨ ਲਾਈਏ ਮੁੰਡੇ ਵਾਲ ਕਦੀ ਹਾਲੀ ਕਾਲ ਨਾ ਅਨਸਰ ਕਰ ਕੋਈ ਨਾ ਕਿਸ ਤਰ੍ਹਾਂ ਜਾਣ ਸਾ ਮਿਲਿਆ ਕੋਈ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਕੁਝ ਵੀ ਨਹੀਂ ਮਿਲਿਆ ਸਾਨੂੰ ਜੀ ਕੀ ਮੰਗ ਕਰਦੇ ਆ ਸੰਤ ਇਨਸਾਫ ਚਾਹੀਦਾ ਕੋਈ ਮੇਰੀ ਭੈਣ ਨੂੰ ਕੱਲ੍ਹ ਕੋਈ ਕੁਝ ਹੁੰਦਾ ਜਾਂ ਮੇਰੀ ਮਾਂ ਨੂੰ ਕੁਝ ਹੁੰਦਾ ਵਾ ਕਿਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਕਿ ਉਹਨਾਂ ਦੇ ਜਿਹੜੇ ਆਪਣੇ ਮੁੰਡੇ ਵਾਲੇ ਸੀ ਉਹਦਾ ਨਾਮ ਗੰਦੀਪ ਕੰਡਾ ਉਹਦਾ ਪੂਰੀ ਫੈਮਲੀ ਵਿੱਚ ਇਨਵੋਲ ਹੋ ਗਈ। ਪਰ いや ਅੱਜ ਪਤਾ ਲੱਗਿਆ ਕਿ ਵਿਆਹ ਕਿ ਨਹੀਂ ਲੱਗੇ ਲੜਕੀ ਨੂੰ। ਕੀ ਕਰ ਰਹੇ ਹੋ? ਸਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ। ਮੇਰੀ ਸਾਲੀ ਦੀ ਕੁੜੀ ਆ ਉਹਨਾਂ ਦਾ ਅਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਐਸੀ ਕਿਹਾ ਵੀ ਛਕਣ ਬਾਅਦ ਚ ਲਾ ਦਾਂਗੇ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਛਕਣ ਲਾ ਲੈਣੇ ਆ। ਵਿਆਹ ਦੀ ਤਰੀਕ ਆਪਾਂ ਇੱਕ ਦੋ ਦਿਨ ਤੱਕ ਰੱਖ ਲੈਨੇ ਜੀ। ਉਹ ਕਹਿੰਦੇ ਅਸੀਂ ਛਗਣ ਲਾਤਾ ਜੀ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਮੈਂ ਬਾਹਰ ਗਿਆ ਸੀਗਾ ਮੈਂ ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਣ ਦੇ ਘਰੇ ਤੇ ਵਿਚੋਲਣ ਵੀ ਉੱਥੇ ਮੌਜੂਦ ਦੇ ਉਹ ਕਹਿੰਦੇ ਕੋਈ ਗੱਲ ਨਹੀਂ ਛਗਣ ਤੋਂ ਹੀ ਪਾ ਲੋ ਇੱਕ ਵਾਰੀ ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ ਛਗਣ ਪਾਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹਣ ਆ ਜਾਾਂਗੇ ਠੀਕ ਹੈ ਜੀ ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ 10 ਵਜੇ ਦਾ 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋ ਆਏ ਨਹੀਂ ਵਿਚੋਲਣ ਨੂੰ ਬਾਰ-ਬਾਰ ਫੋਨ ਲਾਇਆ ਵੀ ਅਜੇ ਤੱਕ ਉਹ ਆਏ ਨਹੀਂ ਉਹ ਕਹਿੰਦੇ ਵੀ ਆ ਜਾਂਦੇ ਭਈ ਆ ਰਸਤੇ 'ਚ ਆਉਂਦੇ ਭਈ ਰਸਤੇ 'ਚ ਦੀਕ ਕਰਦੇ ਕਰਦੇ ਸ਼ਾਮ ਨੂੰ 3-4 ਵਜੇ ਜੀ ਬਾਅਦ 'ਚ ਵਿਚੋਲਣ ਦਾ ਫੇਰ ਫੋਨ ਆਇਆ ਵੀ ਤੁਸੀਂ ਆਜੋ ਕੋਈ ਗੱਲ ਕਰਨੀ ਕਰੇ ਅਸੀਂ ਕਿਹਾ ਵੀ ਦੱਸੋ ਹੁਣ ਕੀ ਗੱਲ ਕਰਨੀ ਹੈ ਵੀ ਤਾਂ ਉਹਨਾਂ ਦੀ ਵੇਟ ਕਰੀ ਜੰਨੇ ਆ ਉਹ ਕਹਿੰਦੇ ਤੁਸੀਂ ਆਜੋ ਕੋਈ ਦਿੱਕਤ ਨਹੀਂ ਇੱਥੇ ਬਹਿ ਕੇ ਗੱਲ ਕਰਦੇ ਆ ਜਦੋਂ ਅਸੀਂ ਵਿਚੋਲਣ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਆਲੇ ਬੈਠੇ ਸੀ ਮੁੰਡਾ ਆ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ ਨਾਲ ਇੱਕ ਨਾਮ ਨੂੰ ਬੰਦਾ ਸੀਗਾ ਜਿਹਦੇ ਆਸੇ ਅਸਲਾ ਵੀ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇਹਨਾਂ ਲੇਟ ਘਤ ਹੋਗੇ ਉਹ ਕਹਿੰਦੇ ਜੀ ਤੁਹਾਨੂੰ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ ਵੀ ਅਸੀਂ ਤੁਹਾਨੂੰ ਲਾਵਾ ਵੇਰੇ ਨਹੀਂ ਦੇ ਸਕਦੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਉਹ ਕਹਿੰਦੇ ਅਸੀਂ ਵਿਚੋਲਣ ਨੂੰ ساری ਗੱਲ ਦੱਸਤੀ ਸੀਗੀ ਤੇ ਵਿਚੋਲਣ ਨੂੰ ਇਹ ਹੀ ਕਹਾਂ ਵੀ ਤੁਸੀਂ ਸਾਨੂੰ ਕੱਲ ਕਤੋਂ ਨਹੀਂ ਦੱਸੀ ਉਹ ਕਹਿੰਦੀ ਮੇਰੇ ਦਿਮਾਗ ਚੋਂ ਸਕਿੱਪ ਹੋ ਗਈ ਸੀ ਗੱਲ ਤੇ ਇਹ ਕਹੇ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ ਸਾਡੀ ਤਾਂ ਬੇਇਤੀ ਹੋ ਜੂਗੀ ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਕੋਈ ਮਸਲੇ ਦਾ ਹੱਲ ਕਰਦੇ ਆ ਜਦੋਂ ਅਸੀਂ ਕਹਾਂ ਜੀ ਹੋਰ ਕੋਈ ਹੱਲ ਦੱਸੋ ਤੁਸੀਂ ਫਿਰ ਕਚੇਰੀ ਆਜੋ ਇਸਟਾਮਾ ਤੇ ਆਪਾਂ ਜਿਵੇਂ ਲੈ ਕੇ ਆ ਜਾਂਦਾ ਵਾ ਵੀ ਕੋਈ ਤਾਂ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਇਹ ਆਪਦੀ ਧੀ ਤੋਰ ਨਹੀਂ ਕਰੋ ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਜੋ ਕੰਨਾ ਕਰ ਲਓ ਅਸੀਂ ਤਾਂ ਲਾਵਾ ਫੇਰੇ ਤੋਂ ਬਿਨਾ ਲੜਕੀ ਲੈ ਕੇ ਜਾਣੀ ਆ ਸਾਡੀ ਉੱਥੇ ਥੋੜੀ-ਮੋਟੀ ਬੈਸ ਬਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਟ ਕੇ ਚਲੇ ਗਏ ਤੇ ਅਸੀਂ ਮੁੰਡਾ ਬਾਗੇਪੁਰਾ ਦਾ ਜੀ ਕੀ ਨਾਮ ਮੁੰਡੇ ਦਾ ਮੁੰਡੇ ਦਾ ਰਣਦੀਪ ਸਿੰਘ ਆ ਜੀ ਕੱਚਾ ਨਾ ਉਹਦਾ ਵਿੱਕੀ ਆ ਜੀ ਕੀ ਕੰਮ ਕੀ ਕਰਦਾ ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਆ ਜੀ ਵਿਚੋਲਣ ਦਾ ਨਾਮ ਹੈਗਾ ਅਮਰਜੀਤ ਕੌਰ 베ਦੀਨਗਰ ਦੀ ਰਹਿਣ ਵਾਲੀ ਹੈ ਜੀ ਜਦੋਂ ਤੁਸੀਂ ਵਿਚੋਲਣ ਨਾਲ ਇਹ ਗੱਲ ਕੀਤੀ ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਐਡੀ ਗੱਲ ਹੋਊਗੀ ਤੁਹਾਨੂੰ ਦੱਸਿਆ ਕਿਉਂ ਅਸੀਂ ਜੀ ਵਿਚੋਲਣ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ ਐਹੀ ਕੁੜੀ ਕਿਤੇ ਹੋਰ ਵਿਆ ਲੈਂਦੇ ਐ ਵਿਆਹ ਹੋਇਆ ਮੁੰਡੇ ਨਾਲ ਕਿਉਂ ਕੁੜੀ ਵਿਆਹਣੀ ਸੀਗੀ ਤੇ ਉਹ ਵੀ ਉਹਨਾਂ ਦੀ ਭਾਸ਼ਾ ਬੋਲਣ ਲੱਗ ਗਈ ਐ ਨਹੀਂ ਕੁਛ ਹੁੰਦਾਗਾ ਦੇ ਤੂੰ ਐਹੀ ਕੁੜੀ ਤੋੜ ਦੋ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਉਹ ਐ ਬਹਿਸ ਫਸਾਈ ਹੋਣ ਲੱਗੀ ਜੀ ਉੱਥੇ ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉੱਠ ਗਿਆ ਉੱਥੋਂ ਚਲੇ ਗਿਆ ਤੇ ਅਸੀਂ ਥਾਣੇ ਆ ਗਏ ਜੀ ਕਿੰਨਾ ਥਾਣੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਕੋਈ ਥਾਣੇ ਜੀ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਸਾਨੂੰ ਤਾਂ ਬਸ ਮੌਜੂਦਾ ਸੰਤਾ ਇਨਸਾਫ ਚਾਹੀਦਾ ਵਾ ਹੁਣ ਐਸਐਸਓ ਸਾਹਿਬ ਦੀ ਵੇਟ ਕਰਦੇ ਪਏ ਸੀ ਉਹ ਅਜੇ ਇੱਥੇ ਮੌਜੂਦਾ ਹੈ ਨਹੀਂ ਗਏ ਅਸੀਂ ਉਹਨਾਂ ਦੀ ਵੇਟ ਕਰਦੇ ਪਏ ਸੀ ਐਸਐਸਓ ਸਾਹਿਬ ਜਦੋਂ ਵੀ ਆਉਣਗੇ ਐਹੀ ਅੰਦਰ ਸਾਰੇ ਜਾਣੇ ਉਹਨਾਂ ਲਈ ਉਹਨਾਂ ਕੋਲੇ ਰਹਿਮ ਦੀ ਭੀਖ ਮੰਗਾਗੇ ਸਾਨੂੰ ਇਨਸਾਫ ਚਾਹੀਦਾ ਜੀ ਅੱਜ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਹਾਂਜੀ ਇਹ ਮੈਂ ਕੁੜੀ ਦਾ ਮਸਲਾ ਮੇਰੇ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਗੀ ਵਾ ਦਾ ਕੀ ਨਾਮ ਹੈ ਤੁਹਾਡਾ ਮੇਰਾ ਕਰਮਜੀਤ ਕੋ ਕਿੱਥੋਂ ਦੇ ਰਹਿਣ ਵਾਲੇ? ਇਹ ਮੋਗੇ ਦੇ ਰਹਿਣ ਵਾਲੇ। ਅ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ ਪਰ ਵਿਆਹ ਦੀ ਬਹੋਂ ਦੀ ਬਜਾਏ ਤੁਸੀਂ ਥਾਣੇ ਖੜੇ ਹੋ ਕੀ ਕਾਰਨ ਕੀ ਬਣਿਆ ਸਾਰੀ ਗੱਲ ਦੱਸੋ। ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ ਠੀਕ ਹੈ ਜੀ ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ। ਸਾਨੂੰ ਬਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਜਿਹੜੀ ਵੇਟ ਕਰਦੇ ਰਹੇ। 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜੀ ਗੱਲ ਕਰਨੀ ਕੁੜੀ ਨਾਲ ਅਸੀਂ ਉੱਥੇ ਗਏ ਆ ਅਸੀਂ ਜਦੋਂ ਉੱਥੇ ਗਏ ਆ ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਇਦਾਂ ਹੀ ਤੋੜ ਦਿਓ ਜਦੋਂ ਉਹਦੀ ਬਹੁਤ ਜ਼ੋਜੂਗਾ ਫਿਰ ਅਸੀਂ ਕੁੜੀ ਦੇ ਨਾਲ ਲਾਮਾ ਫੇਰੇ ਕਰਾ ਦਾਂਗੇ ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸ ਬਾਜੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਉਹ ਬਾਗੇਪੁਰਾਂ ਦੇ ਰਹਿਣ ਦਾ ਕੀ ਨਾਮ ਕੀ ਆ ਉਸ ਦਾ ਉਹਦਾ ਰਣਦੀਪ ਖੰਡਾ ਕੀ ਕੰਮ ਕੀ ਕਰਦੇ ਨੇ ਸਨਿਆਰੇ ਦਾ ਕੰਮ ਕਰਦਾ ਸਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਨਾਲ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ ਸਿਰਫ ਕਹਿੰਦੇ ਸੀ ਦੇਖਣਾ ਹੀ ਆ ਅਸੀਂ ਕੁੜੀ ਨੂੰ ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ ਅਸੀਂ ਚਲੇ ਗਏ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਰਤੇ ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੰਡਾ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਕਿ ਵੀ ਅਸੀਂ ਰੋਕਾ ਕਰਨਾ ਨਹੀਂਗਾ ਸਿਰਫ ਟਾਈਮ ਲੈਣਾ ਵਾ ਕਹਿੰਦੇ ਕੋਈ ਗੱਲ ਨਹੀਂ ਆਪਾਂ ਸ਼ਗਨ ਨਹੀਂ ਪਾਣਾ ਵਾ ਅਸੀਂ ਸ਼ਗਨ ਭਾ ਦਿੱਤਾ ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ ਸਾਡ ਕੋਲ ਟੈਂਸਨ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ ਇੰਨੀ ਕਿ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ ਇਹ ਸਾਡੇ ਨਾਲ ਮੇਰੀ ਤਨਾ ਤੋਖ ਅਧੜੀ ਕੀਤੀ ਖੁੱਦ ਵਿੱਚੋਂ ਲੰਨੇ ਕੀਤੀ ਸਾਨੂੰ ਨਹੀਂ ਸੀ ਪਤਾ ਅਸੀਂ ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ ਅਸੀਂ ਦੋ ਦਿਨ ਦਾ ਟਾਈਮ ਲੀਤਾ ਸਾਨੂੰ ਦੋ ਦਿਨ ਦਾ ਟਾਈਮ ਵੀ ਨਹੀਂ ਦਿੱਤਾ ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਅਸੀਂ ਕਿ ਚਲੋ ਕੋਈ ਗੱਲ ਨਹੀਂ ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ ਉਹ ਰਾਤ ਲੈ ਕੇ ਬਿਲਕੁਲ ਨਹੀਂ ਫਿਰ ਆਏ ਵੀ ਆ ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ ਏਡੀ ਵੱਡੀ ਰਫਲ ਮਤਲਬ ਕਿ ਚੱਕੀ ਫੇਰਦਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ 1% ਸਾਡੀ ਕੋਈ ਗੱਲਬਾਤ ਉਹਨਾਂ ਨੇ ਸੁਣੀ ਨਹੀਂਗੀ ਚੁੱਪ ਕਰਕੇ ਗੱਡੀ ਲੈ ਕੇ ਉਹ ਸਵਾਦ ਕਿਹੜਾ ਬਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ ਉਹ ਆਪਣਾ ਬੰਦ ਫਟ ਕੇ ਬੇਦੀ ਨਗਰ ਦਾ ਰਹਿਣ ਵਾਲਾ ਕੀ ਨਾਮ ਹੈ ਉਹਦਾ ਉਹ ਚੋਲੇ ਦਾ ਹੈਗਾ ਅਮਰਜੀਤ ਅਮਰ ਜੀ ਤਨਾ ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ ਕਿਉਂ ਕੀ ਸਾਨੂੰ ਦੱਸਿਆ ਹੀ ਨਹੀਂਗਾ ਸਾਡੀ ਸੁਣਵਾਈ ਨਹੀਂ ਕੀਤੀ ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਿਰਫ ਅੱਜ ਪਤਾ ਲੱਗਿਆ ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ ਅਸੀਂ ਗੱਲ ਕਰਨੀ ਕੁੜੀ ਨਾਲ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ ਅਸੀਂ ਗਏ ਆ ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ